ਹਰ ਸਿਮਰਨ ਕਰ ਭਗਤ ਪ੍ਰਗਟਾਏ।
ਜਿਹੜਾ ਭਗਤ ਪੈਦਾ ਪ੍ਰਗਟ ਹੁੰਦੇ ਨੇ, ਪੈਦਾ ਕਰਦਾ ਉਹ ਹਰ ਸਿਮਰਨ ਵਾਸਤੇ ਪੈਦਾ ਕਰਦਾ। ਸੰਤੋਖ ਤੱਕ ਦੀ ਜਿਹੜੀ ਗੱਲ ਹੈ ਬਿਲਕੁਲ ਕਿਸੇ ਭਗਤ ਦੀ ਹੈ, ਕਿਸੇ ਦੀ ਲੋੜ ਨਹੀਂ, ਉਹ ਸਾਰੀ ਮਨ ਜਾਣ ਸਭ ਬਾਤ ਹੈ। ਸੰਤੋਖ ਤੱਕ ਦੀ ਪੜ੍ਹਾਈ ਨੂੰ ਕਿਹਾ ਮਨ ਜਾਣ ਸਭ ਬਾਤ, ਜਾਣਦੀ ਉਹ ਗੁਣ ਕਰ ਕਾਹੇ ਕੀ ਕੁਛ ਲਾਤ ਹਾਥ ਦੀ ਕੂਲ ਪੜੇ। ਇਹ ਸੰਤੋਖ ਤੱਕ ਦੀ ਅੱਧੀ ਪੜ੍ਹਾਈ ਹੈ, ਇਹੀ ਸਾਰੀਆਂ ਮੱਤਾਂ ਕੋਲ ਹੈ। ਇਹ ਜਿਹੜਾ ਸ਼ੁੱਧ ਪਦਾਰਥ ਚਿੱਤ ਹੈ ਉਹਦੇ ਲੈਵਲ ਦੀ ਪੜ੍ਹਾਈ ਹੈ। ਸਾਰਿਆਂ ਨੂੰ ਜੇ ਅਸੀਂ ਇਮਾਨਦਾਰੀ ਨਾਲ ਚਾਹੀਏ ਵਰਤਣਾ ਤਾਂ ਕਿਹੜੀ ਗੱਲ ਜਿਹੜੀ ਅਸੀਂ ਜਾਣਦੇ ਨਹੀਂ ਹੋਈ, ਸਾਰੇ ਜਾਣਦੇ ਹੀ ਹਾਂ। ਹੁਣ ਤੋਂ ਗਾਹਾਂ ਸਿਮਰਨ ਵਾਲੀ ਗੱਲ ਹੈ, ਉਹ ਔਖੀ, ਉਹ ਗਿਆਨ ਚਾਹੀਦਾ। ਲੋਭ ਦਾ ਤਿਆਗ ਕਰਨਾ, ਮੋਹ ਦਾ ਤਿਆਗ ਕਰਨਾ, ਇਹ ਤਾਂ ਆਪਣੇ ਬਸ ਦੀ ਗੱਲ ਹੈ, ਕਰਨਾ ਚਾਹੀਏ ਤਾਂ ਕਰ ਸਕਦੇ। ਇਹਦੇ ਵਿੱਚ ਨਹੀਂ ਬਹੁਤੀ ਕੋਈ ਗੱਲ ਹੈ। ਜਿਹੜੇ ਭਗਤ ਪੈਦਾ ਕੀਤੇ ਨੇ ਪ੍ਰਗਟਾਏ, ਉਹ ਸਿਮਰਨ ਵਾਸਤੇ ਪ੍ਰਗਟਾਏ, ਉਹ ਅਗਲੀ ਪੜ੍ਹਾਈ ਹੈ। ਫਿਰ ਦੋ ਪਦਾਰਥ ਜਿਹੜੇ ਗਾਹਾਂ ਵਾਲੇ ਨੇ, ਪਹਿਲੇ ਦੋ ਪਦਾਰਥਾਂ ਵਾਸਤੇ ਭਗਤਾਂ ਦੀ ਲੋੜ ਨਹੀਂ ਹੈਗੀ। ਪਹਿਲੇ ਦੋ ਪਦਾਰਥ ਉਹਦੇ ਕੋਲ ਨੇ, ਆਪਣੇ ਰਵਿਦਾਸ ਕੋਲੇ ਨੇ। ਉਹਨੂੰ ਕਿਹਾ ਵੀ ਆਹ ਲੈ ਲੈ ਤੂੰ ਸੋਨੇ ਦੀ, ਉਹ ਲੈ ਲੈ ਆਪਣੀ ਜਿਹੜੀ ਨਾ ਨਾ
ਕੰਗਣ ਕੰਗਣ
ਮੋਰ
ਮੋਹਰ ਨਹੀਂ, ਉਹ ਜਿਹੜੀ ਸੀ ਪਾਰਸ, ਲੋਹੇ ਨੂੰ ਲਾ ਲਈ, ਸੋਨਾ ਬਣਾ ਲਈ।
ਪਾਰ ਪਾਰ ਪਾਰ
ਕਹਿੰਦਾ ਮੈਂ ਕਰਨਾ ਇੱਥੇ ਕੰਮ ਦੇ ਹੱਥ ਵੀ ਨਹੀਂ ਲਾਇਆ। ਉਹ ਇਹਦੀਆਂ ਗੱਲਾਂ ਤਾਂ ਪਹਿਲਾਂ ਜਾਣਦੇ ਸੀ ਲੋਕ। ਇਹ ਤਾਂ ਬਹੁਤ ਥੱਲੇ ਦੇ ਦਰਜੇ ਤੇ ਵੀ ਲੋਕ ਬੜੇ ਸੰਤੋਖੀ ਸੀਗੇ ਇੱਥੋਂ, ਰਾਜੇ ਕਈ ਰਾਜ ਛੱਡ ਗਏ।
ਤਿਆਗ ਲੈਵਲ ਤੇ ਆ ਜਾਂਦਾ।
ਹਾਂ, ਤਿਆਗ ਵਾਲੀ ਗੱਲ ਤਾਂ ਬਹੁਤੀ ਬਰੀਕੀ ਦੇ ਗਿਆਨ ਦੀ ਗੱਲ ਨਹੀਂ ਹੈ, ਉਹ ਤਾਂ ਮੋਟਾ ਗੱਲ ਮਾਇਆ ਦਾ ਗਿਆਨ ਹੈ, ਉਹ ਤਾਂ ਤਿਆਗ ਦੀ ਗੱਲ। ਇਹ ਗੱਲ ਗਾਹਾਂ ਬਰੀਕ ਆ ਜਾਂਦੀ ਹੈ ਅੱਗੇ ਗੱਲ। ਹਾਂਜੀ,
ਹਰ ਸਿਮਰਨ ਕਰ ਭਗਤ ਪ੍ਰਗਟਾਏ।
ਹਰ ਸਿਮਰਨ ਕਰਾਉਣਾ ਸੀ ਅੱਗੇ। ਹੁਣ ਹੋਰ ਇੱਕ ਤਾਂ ਆਦਮੀ ਨੇਕ ਹੁੰਦੇ ਨੇ, ਇੱਕ ਨੇਕ ਆਦਮੀ ਛਾਂਟ ਕੇ ਸੱਚਖੰਡ ਨੂੰ ਪਹੁੰਚਾਉਣੇ ਸੀ। ਹੁਣ ਇੱਥੋਂ ਆਖਰੀ ਜਿਹੜੀ ਗਾਹਾਂ ਦੀ ਗੱਲ ਹੈ, ਉਹ ਭਗਤ ਪ੍ਰਗਟਾਏ ਨੇ ਇੱਥੋਂ ਪਰ ਭੇਜਣ ਵਾਲੇ, ਨਾਮ ਦੇ ਜਹਾਜ਼ ਚੜਾਉਣ ਵਾਲੇ, ਉਹ ਦੱਸਦੇ ਨੇ ਵੀ ਹੁਣ ਗਾਹਾਂ ਦਾ ਜਿਹੜਾ ਸਫ਼ਰ ਹੈ ਉਹ ਐਂ ਤੈਅ ਹੋਊਗਾ। ਇੱਥੇ ਤੱਕ ਤਾਂ ਆਪੇ ਆ ਜਾਂਦਾ, ਇੱਥੇ ਤੱਕ ਕਹਿ ਜਿੱਤ ਜਿੱਤ ਦੁਆਰੇ ਉੱਭਰੇ ਤੇ ਇੱਥੇ ਲਈ ਬਾਹਰ, ਉਹ ਤਾਂ ਆਪਣੇ ਆਪੇ ਉੱਭਰਨਾ ਸਾਰਿਆਂ ਨੇ।
ਜਿਸ ਦੁਆਰੇ ਉੱਪਰ
ਉੱਥੇ ਤੱਕ ਆਪਣੇ ਆਪ ਹੀ ਸਾਰੇ ਉੱਭਰ ਸਕਦੇ ਨੇ।
ਹੂੰ।
ਉਹ ਗੱਲ ਅਲੱਗ ਹੈ ਵੀ ਅਸੀਂ ਕਿਸੇ ਨੂੰ ਗੁਰੂ ਬਣਾ ਲੈਂਦੇ ਹਾਂ ਜਾਂ ਕਿਸੇ ਬੰਦੇ ਕੋਲ ਜਾਂ ਕਿਸੇ ਅਸੀਂ Gurbani ਦੇ ਲੜ ਲੱਗ ਗਏ, ਉਹ ਗੱਲ ਅਲੱਗ ਹੈ। ਪਰ ਉਹ ਬੰਦੇ ਦੇ ਬਦਲਾਅ ਤਾਂ ਆਉਣੇ, ਕਿਤੇ ਚਲੇ ਜਾ ਬੰਦੇ ਦੇ ਬਦਲਾਅ ਆਉਣੇ।
ਉਹ ਤਾਂ ਕਿਤੇ ਵੀ ਚਲੇ ਜਾਵੇ, ਕਿਤੇ ਕਿਸੇ ਬੰਦੇ ਨੇ ਪੁੱਛ ਲਓ, ਬਦਲਣਾ ਤਾਂ ਆਪੇ ਆ।
ਜਨਰਲ ਗੱਲਾਂ ਨੇ ਪਹਿਲਾਂ Gurbani ਦੀ ਆਪਾਂ ਸਾਰੇ ਜਾਣਦੇ ਹੀ।
ਪਰਲੇ ਪਾਸੇ ਚਰਾਉਣ ਵਾਸਤੇ ਲੈ ਗਏ।
ਜਦ ਗਾਹਾਂ ਤੋਂ ਜਾਣਾ ਨਾ, ਫੇਰ ਸਿਮਰਨਾ, ਫਿਰ ਉੱਥੇ ਜਾ ਕੇ ਸਿਮਰਨਾ। ਇਸ ਕਰਕੇ ਸਿਮਰਨ ਨੂੰ ਭਗਤੀ ਮੰਨੇ, ਜਪ ਜੁਪ ਨੂੰ ਭਗਤੀ ਮੰਨੇ ਨਹੀਂ ਹੋਇਆ,
ਹੂੰ
ਸਿਮਰਨ ਨੂੰ ਭਗਤੀ ਮੰਨਿਆ ਹੋਇਆ। ਉਹਨਾਂ ਨੇ ਵੀ ਮਾਲਾ ਤਾਂ ਹੀ ਸਿੱਧਾ ਹੀ ਫੜ ਲੈਂਦੇ ਨੇ, ਪਰ ਫੜਨੀ ਕਾਹਦਾ ਉਹ ਗੱਲ ਨਹੀਂ ਪਤਾ ਕਿਹਨੇ ਫੜਨੀ। ਭਗਤੀ ਤਾਂ ਹੈ ਹੀ ਨਹੀਂ, ਇੱਕ ਦੇ ਬਿਨਾਂ ਹੋ ਨਹੀਂ ਸਕਦੀ। ਉਹ ਤਾਂ ਪਹਿਲਾਂ ਅਵਰ ਕਾਮ ਛਡਾਏ ਹੀ ਨੇ, ਪਹਿਲਾਂ ਤਾਂ ਅਵਰ ਕਾਮ ਹੈ, ਅਵਰ ਕਾਮ ਨੂੰ ਭਗਤੀ ਸਮਝਦਾ। ਇੰਨਾ ਪਤਾ ਲੱਗ ਗਿਆ ਵੀ ਭਗਤੀ ਆ ਹੁੰਦੀ ਆ ਹੁੰਦੀ, ਉਹ ਛੱਡਤੀ। ਦੂਈ ਜਾਂ ਸ਼ੁਰੂ ਕਰੂਗਾ, ਸ਼ੁਰੂ ਕਰਕੇ ਆਖਰ ਤੱਕ ਵੀ ਤਾਂ ਹੈ, ਟਾਈਮ ਤਾਂ ਲੱਗੂਗਾ ਉਹਨੂੰ। ਸਿਮਰਨ ਹੈਗਾ ਅਗਲੀ ਪੜ੍ਹਾਈ,
ਹੂੰ
ਜਿਹੜੇ ਦੋ ਪਦਾਰਥ ਰਹਿ ਗਏ ਉਹਨਾਂ ਤੱਕ ਪਹੁੰਚ। ਉਹ ਅਸੀਂ ਇੱਕ ਹੋਏ ਤਾਂ ਉਗਦੇ, ਇੱਕ ਤੇ ਬਾਅਦ ਉੱਗਣ ਤੱਕ ਦੀ ਜਿਹੜੀ ਗੱਲ ਹੈ ਉਹ ਸਿਮਰਨ ਵਿੱਚ ਹੈ।
ਹਰਿ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਵੇਦ ਉਪਾਏ।
ਫਰਕ ਹੋਏ ਨਾ, ਹਰ ਸਿਮਰਨ ਲਗ ਵੇਦ ਉਪਾਏ।
ਹਰ ਸਿਮਰਨ ਲਗ ਵੇਦ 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 ਉਪਾਏ।
ਆ ਜਿਹੜੇ ਵੇਦ ਗ੍ਰੰਥ ਲਿਖੇ ਨੇ ਦੁਨੀਆ ਨੂੰ, ਇਹ ਵੀ ਹਰ ਸਿਮਰਨ ਵਾਸਤੇ ਲਿਖੇ ਨੇ। ਜਦ ਨਾ ਹੋਣ ਬੋਲਣ ਵਾਲੇ ਨਾ ਹੋਣ, ਪਿੱਛੋਂ ਦੇ ਖੋਜ ਖਾਜ ਲੈਂਦੇ ਨੇ ਇਹਨਾਂ ਨੂੰ, ਇਹਨੂੰ ਪੜ੍ਹ ਲੈਂਦੇ ਨੇ ਹੁਣ ਜਿਹੜੇ ਗੁਰੂ
ਹਰੀ ਦੇ ਸਿਮਰਨ 'ਚ ਲੱਗਣ ਵਾਸਤੇ ਵੇਦ ਉਪਾਏ, ਹਰੀ ਦੇ ਸਿਮਰਨ 'ਚ ਲੱਗਣ ਵਾਸਤੇ ਵੇਦ ਉਪਾਏ।
ਹੈਂ ਸਿੱਖਣ ਵਾਸਤੇ।
ਹਰ ਸਿਮਰਨ ਹਰ ਸਿਮਰਨ ਲਗ ਵੇਦ ਉਪਾਏ।
ਇਹ ਸਿਮਰਨ ਵਾਲੀ ਗੱਲ ਲਿਖੀ ਹੋਈ ਆ, ਦੂਈ ਤਾਂ ਜਾਣਦੇ ਹੀ ਨੇ ਸਾਰੇ,
ਹੂੰ ਹੂੰ।
ਦੂਈ ਤਾਂ ਜਾਣਦੇ ਹੀ ਨੇ।
ਗੱਲ ਸਿਮਰਨ ਦੀ।
ਗੱਲ ਤਾਂ ਅੱਗੇ ਦੀ ਹੈ ਨਾ। ਤੁਸੀਂ ਗੱਲ ਦੋ ਕਲਾਸਾਂ ਦੀ ਨਾ ਕਰੋ, ਪ੍ਰਾਇਮਰੀ ਦੀ ਗੱਲ ਨਾ ਕਰੋ, ਗੱਲ ਤੁਸੀਂ ਹਾਈ ਸਕੂਲ ਦੀ ਕਰਨੀ ਪਊਗੀ। ਪ੍ਰਾਇਮਰੀ ਤੇ ਬਿਨਾਂ ਹਾਈ ਸਕੂਲ ਦਾਖਲਾ ਕਿਵੇਂ ਮਿਲੂਗਾ?
ਹੂੰ
ਵਿੱਚੇ ਹੀ ਆ ਗਿਆ ਹੈ। ਅਸਲ ਦੇ ਵਿੱਚ ਜਿਹੜਾ ਕਾਰਜ ਪੂਰਾ ਹੋਊਗਾ, ਪੂਰੇ ਕਾਰਜ ਵਾਸਤੇ ਚਾਹੇ ਕਿਵੇਂ ਬੜੇ ਪਹਿਲਾਂ
ਹੂੰ। ਪੂਰੇ ਦੀ ਗੱਲ ਬਾਹਰ ਪਹਿਲਾਂ ਆਰੰਭ ਰਚਨ ਦੀ ਵੀ ਗੱਲ ਆਈ ਹੈ, ਆਰੰਭ ਕਾਜ ਰਚਾਇਆ, ਕਾਰਜ ਆਰੰਭ ਵੀ ਤਾਂ ਹੋਇਆ।
ਆਰੰਭ ਹਾਂ ਆਰੰਭ ਕਾਜ ਰਚਾਇਆ ਵੀ ਹੈ, ਉੱਥੋਂ ਸ਼ੁਰੂ ਹੋਇਆ ਨਾ। ਚਾਰ ਲਾਵਾਂ ਨੇ, ਚਾਰੇ ਪੜਾਅ ਨੇ, ਉੱਥੇ ਵੀ ਚਾਰੇ ਪੜਾਅ ਨੇ, ਇੱਥੇ ਵੀ ਚਾਰੇ ਪੜਾਅ ਨੇ।
ਹਾਂਜੀ,
ਹਰ ਸਿਮਰਨ ਭਏ ਸਿੱਧ ਜਤੀ ਦਾਤੇ।
ਹਰ ਸਿਮਰਨ
ਭਏ ਸਿੱਧ ਜਤੀ ਦਾਤੇ।
ਹਰ ਸਿਮਰਨ ਨਾਲ ਹੀ ਸਿੱਧ ਜਤੀ ਔਰ ਦਾਤੇ ਭਏ। ਇੱਥੇ ਅਟਕ ਗਏ ਜਾ ਕੇ। ਸੰਤੋਖੀ ਆਦਮੀ ਜਦ ਅੱਗੇ ਗਾਹਾਂ ਵਧੇ ਨਾ, ਉਹ ਤੋਂ ਸੰਤੋਖੀ ਆਦਮੀ ਨੂੰ ਜ਼ਰੂਰੀ ਨਹੀਂ ਧਰਮ ਧਾਰਨ ਕਰਨਾ, ਘਰਾਂ 'ਚ ਵੀ ਹੋ ਸਕਦੇ ਹੁੰਦੇ ਨੇ ਸੰਤੋਖੀ ਆਦਮੀ। ਜਾਂ ਧਰਮ ਧਾਰਨ ਕਰਦਾ ਤਾਂ ਗਾਹਾਂ ਦਾ ਸਫਰ ਹੈ, ਫਿਰ ਉਹ ਫਿਰ ਸਿਮਰਨਾ, ਫਿਰ ਮਾਲਾ ਫੜਦਾ, ਫਿਰ ਸੰਤਾਂ ਦੀ ਕੈਟਾਗਰੀ ਚ ਆਉਂਦਾ, ਉਹ ਸਿਮਰਨਾ। ਪਰ ਇੱਥੇ ਤਾਂ ਸੰਤੋਖ ਤੋਂ ਪਹਿਲਾਂ ਸਿਆਪਾ ਛੇੜ ਲਿਆ। ਸੰਤੋਖੀ ਪਹਿਲਾਂ ਹੋਵੇ ਜੇ ਉਹ ਜ਼ਾਹਰ ਕਰੇ ਵੀ ਮੈਂ ਧਾਰਮਿਕ ਹਾਂ, ਉੱਥੇ ਤੱਕ ਤਾਂ ਧਾਰਮਿਕ ਕਹਾ ਹੀ ਨਹੀਂ ਸਕਦਾ। ਉੱਥੇ ਲੋਕ ਕਰਦੇ ਹੀ ਨੇ ਧਰਮ ਦੇ ਕੰਮ, ਦਾਨ ਪੁੰਨ ਕਰਦੇ ਹੀ ਨੇ ਲੋਕ। ਆਖਰ ਅੰਦਰ ਉਹਨੇ ਇੱਛਾ ਦੇਣ ਦੀ ਹੈ, ਉਹ ਉੱਥੇ ਤੱਕ ਤਾਂ ਉਹਦੇ ਆਪਣੇ ਅੰਦਰੋਂ ਹੀ ਸਭ ਕੁਝ ਪੈਦਾ ਹੋ ਜਾਂਦਾ ਜੇ ਚੰਗਾ ਬਣਨਾ ਚਾਹੇ। ਜਿੱਥੋਂ ਜਾ ਕੇ ਪਤਾ ਹੀ ਨਹੀਂ ਲੱਗਦਾ ਹੁਣ ਕੀ ਕਰੀਏ, ਗਾਂਹ ਕਰਨਾ ਕੀ ਹੈ, ਉੱਥੋਂ ਜਾ ਕੇ ਸਾਨੂੰ ਵੇਦ ਚਾਹੀਦਾ ਹੈ।
ਹੂੰ।
ਇਹ ਇੱਥੇ ਸੰਤੋਖ ਦਾ ਵੀ ਪਤਾ ਨਹੀਂ ਲੱਗਦਾ ਵੀ ਆਹ ਬਿਮਾਰੀ ਕਿਉਂ ਹੈ, ਗੁਰ ਤਸਲਾਈ ਮੋਰੀ ਕਿਤ ਮਿਰਗ ਪੜਤਾ ਹੈ ਚੋਰੀ। ਇਹ ਸਭ ਗੱਲਾਂ ਕਰਕੇ ਹੀ ਵੇਦ ਗ੍ਰੰਥ ਪੈਦਾ ਕੀਤੇ ਨੇ। ਵੇਦ ਉਪਾਇ ਕਿਹਾ, ਸਿਮਰਤ ਸ਼ਾਸਤਰ ਉਪਾਇ ਨਹੀਂ ਕਿਹਾ।
ਵੇਦ ਉਪਾਇ।
ਧਿਆਨ ਦੇਣ ਵਾਲੀ ਗੱਲ ਹੈ, ਸਿਮਰਤ ਸ਼ਾਸਤਰ ਜਾਂ ਰਮਾਇਣ ਜਾਂ ਮਹਾਭਾਰਤ ਜਾਂ ਗੀਤਾ, ਸਾਡਾ ਇਤਿਹਾਸ ਕੁਛ ਨਹੀਂ ਗਾ ਵੇਦ ਦੀ ਗੱਲ ਇਕੱਲੇ।
ਹਰ ਸਿਮਰਨ ਵੇਦ ਉਪਾਇ।
ਵੇਦ ਉਪਾਇ ਬਹੁ ਵਚਨ, ਵੇਦ ਇੱਕ ਵਾਰੀ ਕਿਹਾ ਹੋਇਆ, ਚਾਰੇ ਵੇਦਾਂ 'ਚ ਗਿਆਨ ਵੀ ਹੈ। ਆ ਵੀ ਵੇਦ ਨੇ, ਜਿੰਨੇ ਗਿਆਨ ਦੇ ਗ੍ਰੰਥ ਨੇ ਸਭ ਵੇਦ ਹੁੰਦੇ। ਆਤਮ ਗਿਆਨ ਦੇ ਹਰੇਕ ਗ੍ਰੰਥ ਨੂੰ ਵੇਦ ਕਹਿੰਦੇ ਨੇ। ਬਸ ਵੇਦਾਂ ਮੈਂ ਨਾਮ ਉੱਤਮ, ਜਿਹਦੇ ਚ ਨਾਮ ਉੱਤਮ ਹੈ ਉਹ ਵੇਦ ਹੈ। ਜਿਹਨੂੰ ਤਤ ਗਿਆਨ ਨੂੰ, ਨਾਮ ਨੂੰ ਸਭ ਤੋਂ ਉੱਚਾ ਮੰਨਿਆ ਜਿਹੜੇ ਗ੍ਰੰਥ ਵਿੱਚ, ਉਹ ਵੇਦ ਹੈ। ਵੇਦਾਂ ਮੈਂ ਨਾਮ ਉੱਤਮ ਸੋ ਸੁਣੇ ਨਹੀਂ ਫਿਰੇ ਜੋ ਬੇਤਾਲੇ। ਕੋਈ ਸਭ ਗੱਲ ਤਾਂ ਸਪਸ਼ਟ ਹੈ, ਪਰ ਉਹ ਤਾਸ਼ ਦੇ ਪੱਤਿਆਂ ਨੂੰ ਸਾਨੂੰ ਲਾ ਕੇ ਨਾ ਪੱਤੇ ਐ ਫੇਰ ਨਕਸ਼ਾ ਜਿਹਾ ਦਿਖਾਈਏ, ਸੌਖਾ ਦੀ ਜਾਂਦਾ। ਹਾਂਜੀ,
ਹਰ ਸਿਮਰਨ ਨੀਚ ਚੌਕੁਟ ਜਾਤੇ।
ਹਰ ਸਿਮਰਨ ਦੀ
ਹਰ ਸਿਮਰਨ ਭਏ ਸਿੱਧ ਜਤੀ ਦਾਤੇ।
ਸਿੱਧ ਜਤੀ ਦਾਤੇ ਤੇ ਆ ਕੇ ਅੱਡ ਗਏ ਨਾ, ਇਹ ਵੀ ਸਿਮਰਨ ਲੱਗੇ ਸੀ, ਗਾਂਹ ਨਹੀਂ ਪਹੁੰਚੇ।
ਹਰ ਸਿਮਰਨ
ਭਏ ਭਏ ਹਰ ਸਿਮਰਨ ਭਏ ਸਿੱਧ ਜਤੀ ਦਾਤੇ।
ਹਰ ਸਿਮਰਨ ਕਰਕੇ ਹੀ ਸਿੱਧ ਜਤੀ ਦਾਤੇ ਬਣੇ।
ਹੂੰ।
ਸਿੱਧਾਂ 'ਚ ਕਿਉਂ ਰਲਿਆ? ਹਰ ਸਿਮਰਨ ਵਾਸਤੇ ਤਾਂ ਘਰ ਛੱਡਿਆ ਸੀ, ਸੰਤੋਖੀ ਤਾਂ ਘਰੇ ਬਣ ਜਾਂਦਾ, ਸਮਝੋ।
ਨੀਚੇ ਅੜਿਆ ਚੀਤ ਹੋ ਗਿਆ।
ਜਦ ਅੱਗੇ ਚੱਲਿਆ ਉਹ, ਅੱਗੇ ਚੱਲਿਆ ਵੀ ਹੁਣ ਸੰਸਾਰ ਤਿਆਗਣ, ਮੋਹ ਮਾਇਆ ਤਿਆਗ ਕੇ ਤਾਂ ਸਿੱਧ ਜਤੀ ਦਾਤੇ ਗਏ, ਅੱਗੇ ਤੁਰ ਪਿਆ ਹੁਣ ਉਹ।
ਸਿਮਰਨ ਵਾਸਤੇ, ਸਿਮਰਨ ਵਾਸਤੇ
ਹੈਂ, ਸਿਮਰਨ ਤੋੜਦਾ ਅੱਗੇ ਹੈ ਨਾ, ਫਿਰ ਮਾਇਆ ਨੂੰ ਤੋੜਦਾ ਨਾ, ਮਾਇਆ ਤੋਂ ਉੱਚਾ ਉੱਠਦਾ। ਮਾਇਆ ਵਿੱਚੋਂ ਉਦਾਸੀ ਹੋਣ ਵਾਸਤੇ, ਮਾਇਆ ਵਿੱਚੋਂ ਉਦਾਸੀ ਹੋਣ ਦੀ ਉਹ ਸਮਝੋ ਜ਼ਾਹਰ ਕਰਨ ਵਾਸਤੇ ਕਹਿ ਲਓ ਵੀ ਮੈਂ ਮਾਇਆ ਵਿੱਚੋਂ ਉਦਾਸੀ ਹੋਣ ਚੱਲਿਆ। ਇਹ ਤਾਂ ਨਹੀਂ ਕਿਹਾ ਵੀ ਜਤੀ ਦਾਤੇ ਹੋਣਾ ਮਾੜਾ ਹੈ ਚੰਗਾ, ਇਹ ਨਹੀਂ ਕਿਹਾ। ਕਹਿੰਦਾ ਤਾਂ ਬਣੇ ਨੇ ਸੱਚੇ ਦੀ ਗੱਲ, ਹਰ ਸਿਮਰਨ ਵਾਸਤੇ ਹੀ ਹੋਣੀ ਸੀ। ਕੀਤਾ ਨਾ ਕੀਤਾ ਉਹ ਤਾਂ ਹੁਣ ਤੁਸੀਂ ਦੇਖ ਲਓ, ਪਰ ਇਹ ਵੀ ਇਸੇ ਵਾਸਤੇ ਹੀ ਸੀ, ਬਣੇ ਇਸੇ ਵਾਸਤੇ ਸੀ।
ਬਣੇ ਇਸੇ ਵਾਸਤੇ ਸੀ।
ਹੁਣ ਕਰਦੇ ਨੇ ਨਹੀਂ ਕਰਦੇ ਨੇ, ਹੁਣ ਇਹਨਾਂ ਦੀ ਮਰਜ਼ੀ ਹੈ।
ਹਰ ਸਿਮਰਨ
ਹਾਂ, ਸਮਝਿਆ? ਉਹ ਅੱਡ ਨਹੀਂ ਕੱਢੇ, ਟਿੱਪਣੀ ਗਲਤ ਨਹੀਂ ਕੀਤੀ ਉਹਨਾਂ ਤੇ, ਇਸੇ ਵਾਸਤੇ ਤੁਸੀਂ ਸੀ। ਹੁਣ ਤੁਸੀਂ ਇਹਦਾ ਮਤਲਬ ਕਰਨਾ ਵੀ ਚਾਹੀਦਾ, ਨਹੀਂ ਕਰਦੇ ਤਾਂ ਕਿਉਂ ਨਹੀਂ ਕਰਦੇ? ਇਹ ਤਾਂ ਅੰਡਰਸਟੂਡ ਗੱਲਾਂ ਨੇ, ਉਹਨਾਂ ਨੇ ਕੁਝ ਨਹੀਂ ਕਿਹਾ ਆਪਣੀ ਬਾਰੇ।
ਚੱਲੇ ਤਾਂ ਹਰ ਵੇਲੇ ਰੱਖੋ, ਚੱਲੇ ਤੇ ਹਰ ਵੇਲੇ ਰੱਖੋ।
ਹਾਂ ਹਾਂ ਚੱਲੇ ਚੱਲ। ਹਾਂਜੀ,
ਹਰ ਸਿਮਰਨ ਨੀਚ ਚੌ ਕੁਟ ਜਾਤੇ।
ਹਰ ਜ਼ਮਾਨਾ ਦਾ ਨੀਚ ਜਿਹੜੇ ਹੁੰਦੇ ਨੀਚੀ ਬੁੱਧੀ ਵਾਲੇ ਹੁੰਦੇ ਨੇ, ਉਹ ਵੀ ਚਾਰਾਂ ਕੋਟਾਂ ਚਲੇ ਜਾਂਦੇ, ਚਾਰਾਂ ਕੋਟਾਂ ਜਾਣੇ ਜਾਂਦੇ ਨੇ। ਦੇਖੋ ਨਾ ਵਾਲਮੀਕ ਨੂੰ ਚਾਰਾਂ ਕੋਟਾਂ ਜਾਣਦਾ ਨਹੀਂ, ਨੀਚ ਦੇ ਘਰੇ ਪੈਦਾ ਹੋਇਆ ਲਿਖਿਆ ਸੀ। ਕੰਮ ਵੀ ਉਹ ਵਾਲਮੀਕ ਉਹ ਜਿਹੜਾ ਕਰਦਾ ਸੀ, ਪਤਾ ਹੀ ਆਪਾਂ ਨੂੰ। ਕਾਲੀਦਾਸ ਦਾ ਵੀ ਉਹ ਘਰ, ਉਹ ਜਨਮ ਉਹਨਾਂ ਦਾ ਹੀ ਸੀ। ਇਹ ਜਿਹਾ ਕੁਛ ਹੈ ਸਾਡੇ ਕੋਲ। ਉਹ ਵਿਦਿਆ ਦੇ ਸਿਰ ਤੇ ਮੰਨਦੇ ਨੇ, ਉਹਨਾਂ ਨੇ ਵਿਦਿਆ ਦੇ ਸਿਰ ਤੇ ਸਾਬਤ ਕੀਤਾ, ਥੱਲੇ ਦੇ ਪੱਧਰ ਤੇ ਲੈ ਗੱਲ ਸਾਡੇ ਸਿਮਰਨ ਕਰਦੇ ਸੰਤੋਖ ਤੋਂ ਉੱਤੇ ਅੱਗੇ ਜਾ, ਸੰਤੋਖ ਤੱਕ ਤਾਂ ਜਿਵੇਂ ਪੱਧਰ ਤੇ ਖੜਾ ਹੈ, ਜੋ ਸੰਤੋਖ ਤੱਕ ਤਾਂ ਇੱਕ ਮੰਜ਼ਿਲ ਥੱਲੇ ਖੜਾ ਹੈ, ਇੱਕ ਮੰਜ਼ਿਲ ਥੱਲੇ ਵਾਲਾ ਦਾ ਨੀਵੇਂ ਥਾਂ ਹੈ, ਥੱਲਾ ਇੱਕ ਮੰਜ਼ਿਲ ਉੱਤੇ ਰਹਿੰਦੀ ਹੈ। ਹਾਂਜੀ,
ਹਰ ਸਿਮਰਨ ਧਾਰੀ ਸਭ ਧਰਮਾ।
ਹਰ ਸਿਮਰਨ ਵਾਸਤੇ ਇਹ ਸਾਰੀ ਸ੍ਰਿਸ਼ਟੀ ਬਣਾਈ ਹੈ, ਹੋਰ ਕੀ ਕੀਤਾ? ਚੁਰਾਸੀ ਲੱਖ ਜੂਨ ਉਹਨਾਂ ਨੇ
ਧਾਰੀ ਸਭ ਧਰਮਾਂ।
ਧਾਰੀ ਸਭ ਧਰਮਾ।
ਧਾਰਨ ਕੀਤੀ ਹੈ, ਚੁਰਾਸੀ ਲੱਖ ਜੂਨ ਚ ਹਰ ਸਿਮਰਨ ਨੇ ਕਾਰਨ
ਸਭ ਆ ਗਿਆ, ਸਭ ਧਰਮ, ਸਾਰੇ ਸਰੀਰ।
ਹਾਂ,
ਸਾਰੀ ਰਚਨਾ
ਸਾਰੀ ਰਚਨਾ
ਧਾਰੀ ਸਭ ਧਰਨਾ।
ਹਰ ਸਿਮਰਨ ਵਾਸਤੇ।
ਇਹਦਾ ਮਤਲਬ ਇੱਥੋਂ ਹੀ ਸੀ ਸ਼ੁਰੂ, ਸ਼ੁਰੂ ਤੋਂ ਉੱਥੋਂ ਹੀ ਹੋਇਆ, ਕਾਰਨ ਇਹੀ ਸੀ।
ਹਰ ਸਿਮਰਨ ਧਾਰੀ ਸਭ ਧਰਨਾ, ਸਿਮਰ ਸਿਮਰ ਹਰ ਕਾਰਨ ਕਰਨਾ।
ਇਸ ਕਰਕੇ ਕਹਿੰਦੇ ਸਿਮਰ ਲਾ ਸਾਰਾ ਕੁਝ ਜਿਹੜਾ ਹੈ ਨਾ, ਪਹਿਲਾਂ ਜਿੰਨੀਆਂ ਜੂਨੀਆਂ ਭੁਗਤੀਆਂ ਇੱਥੇ ਕਰਕੇ ਭੁਗਤੀਆਂ ਨੇ। ਸਿਮਰ ਲਾ ਸਿਮਰ ਲਾ ਕਾਰਨ ਕਾਰਨ ਜਿਹੜਾ ਹੈ, ਕਾਰਨ ਸੀ ਜਿਹੜਾ ਚੁਰਾਸੀ ਲੱਖ ਜੂਨ ਦਾ ਕਾਰਨ ਸੀ ਜਾਂ ਸਿਮਰਨ ਸੀ, ਇਹਨੂੰ ਕਰ ਲੈ, ਕਰਨਾ ਹੁਣ ਕਰਨਾ ਹੈ। ਸਿਮਰ ਸਿਮਰ ਕੇ ਉਹ ਜਿਹੜਾ ਕਾਰਨ ਸੀ ਉਹ ਕਰਨ, ਉਹ ਹੁਣ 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 ਆਇਆ ਉਹਦਾ ਕਰਨ ਦਾ ਮੌਕਾ ਕੰਮ ਦਾ,
ਮੌਕਾ ਹੋਣਾ ਹੈ ਜਿਹਦੇ ਵਾਸਤੇ ਇੰਨੇ ਸਰੀਰ ਲੈਣੇ ਨੇ।
ਹਰੀ ਕਾਰਨ ਕਰਨਾ।
ਜਿਹਦੇ ਵਾਸਤੇ ਇਹਨੇ ਸਰੀਰ ਧਾਰਨ ਕੀਤੇ ਨੇ ਚੁਰਾਸੀ ਲੱਖ ਜੂਨ ਪੂਰਾ, ਆ ਹੁਣ ਸਮਾਂ ਆਇਆ ਉਹ ਕਰਨ ਦਾ।
ਸੋ ਦੇਹੀ ਭਜ ਹਰ ਕੀ ਸੇਵ ਜਗਤ
ਹਾਂ,
ਅਗਲੀ ਪੰਕਤੀ ਚ ਆ ਗਈ ਜੀ ਕਲੀਅਰ ਜੀ। ਹਰੀ ਸਿਮਰਨ ਕੀਓ ਸਗਲ ਆਕਾਰਾ।
ਕਿਉਂ ਲੱਗ ਗਿਆ ਨਾ ਬੋਲਣ ਤੇ?
ਬੋਲਦਾ
ਹਾਂ ਦੇਖ ਲੈ, ਆ ਗਿਆ ਕਿ ਨਹੀਂ ਆ ਗਿਆ? ਆਇਆ ਹੁਣ ਪਤਾ ਲੱਗਦਾ ਵੀ ਸਮਝ ਆਉਣ ਲੱਗ ਗਈ ਗੱਲ, ਕਿਉਂ ਪੜ੍ਹਦੇ ਨੂੰ ਪਤਾ ਲੱਗ ਗਿਆ ਸਗਲਾ ਕਾਰ ਬਿਲਕੁਲ ਸਪਸ਼ਟ ਕਰਤੀ ਗੱਲ। ਇਹ ਪੰਕਤੀ ਸਪਸ਼ਟ ਹੋ ਗਈ, ਪਹਿਲਾਂ ਸਪਸ਼ਟ ਨਹੀਂ ਸੀ, ਉਹ ਮੈਂ ਦੱਸਦੀ,
ਧਾਰਨ ਕਰਨਾ ਧਰਨਾ ਉਹ ਕੁਛ ਹੋਰ।
ਸਿਮਰ ਸਿਮਰ ਹਰੀ ਕਾਰਨ ਕਰਨਾ।
ਉਹ ਔਖਾ ਲੱਗਦਾ ਸੀ ਤੁਹਾਨੂੰ, ਗੱਲ ਇਹੀ ਸੀ। ਇਹ ਜਾਣੀ ਥੱਲੇ ਆ ਕੇ ਕਹਿਤੀ, ਹੋਰ ਹੋਰ ਸਪਸ਼ਟ ਕਰਤੀ।
ਹੋਰ ਸਪਸ਼ਟ। ਹੋਰ ਮਾਰ
ਹਾਂ,
ਹਰ ਸਿਮਰਨ ਕੀਓ ਸਗਲ ਆਕਾਰਾ।
ਆ ਸਾਰਾ ਉਹਦੇ ਜੜ ਚੇਤਨ ਦੋਏ ਦੇਖੋ, ਉਹਦੇ ਚ ਆਇਆ ਸੀ ਸਿਰਫ ਚੇਤਨ ਚੇਤਨ ਸਰੀਰ, ਜਿਹੜੀਆਂ ਜੂਨੀਆਂ ਭੁਗਤੀਆਂ ਨੇ, ਇਹ ਚ ਚੰਦ ਸੂਰਜ ਆ ਧਰਤੀ ਧੁਰਤੀ ਹੋਰ ਜਿਹੜਾ ਕੋ ਬਣਾਇਆ ਪੌਣ ਪਾਣੀ, ਇਹ ਇਹਦੇ ਚ ਇਹ ਆ ਗਿਆ, ਆਕਾਰਾ ਆ ਗਿਆ ਨਾ।
ਸਗਲਾ ਆ ਗਿਆ ਨਾਲੇ ਲਫ਼ਜ਼ ਸਗਲਾ ਆ ਗਿਆ।
ਸਗਲ ਆਕਾਰਾ।
ਇਹ ਭਗਤੀ ਉਹੀ ਨਹੀਂ ਗਈ, ਉਹਦੇ ਨਾਲ ਜੜ ਚੇਤਨ ਦੋਏ ਲਪੇਟ ਲਏ
ਥੋੜਾ ਜਿਹਾ ਹੋਰ ਅੱਗੇ ਲਾ ਲਵੇ ਲਾਗੇ। ਹਰ ਸਿਮਰਨ ਮੈਂ ਆਪ ਨਿਰੰਕਾਰਾ।
ਨਾ।
ਹਰ ਸਿਮਰਨ ਮੈਂ ਆਪ ਨਿਰੰਕਾਰ।
ਫਿਰ ਉਹ ਸਿਮਰਨ ਦੇ ਪਿੱਤਾ ਉਹ ਆਪ ਹੀ ਲੱਭੂਗਾ, ਹੋਰ ਕੌਣ ਲੱਭੂਗਾ? ਇਸ ਕਰਕੇ ਇਹ ਹੁਣ ਸਿਮਰਨ ਜਿਹੜਾ ਹੈਗਾ ਉਹਦੇ ਚ ਹੈ ਬਈ ਇਹਦੇ ਪਿੱਛੇ ਕੌਣ ਹੈ, ਸਵਾਲ ਇਹੀ ਰਹੂਗਾ।
ਹਾਂ,
ਸਾਡੇ ਖਾਤਰ ਚਲੋ ਜੂਨਾਂ ਭੁਗਤੀਆਂ ਸਿਮਰਨ ਵਾਸਤੇ, ਉਹ ਹੁਣ ਜਿਹੜਾ ਪਿੱਛੇ ਹੈ ਸਭ ਕੁਝ ਕਰਨ ਵਾਲਾ ਅਸਲ 'ਚ ਉਹ ਕੌਣ ਹੈ? ਉਹ ਨਿਰੰਕਾਰ ਹੈ ਆਪ।
ਇਹ ਸਿਮਰਨ ਕਰਦੇ ਕਰਦੇ ਹੀ ਵਿੱਚੋਂ ਨਿਰੰਕਾਰਾ ਹੀ ਲੱਭਣੇ, ਨਿਰੰਕਾਰੇ ਤੱਕ ਪਹੁੰਚ ਜਾਣਾ, ਆਪ ਨਿਰੰਕਾਰ ਹੋ ਜਾਣਾ ਤੁਸੀਂ।
ਨਿਰੰਕਾਰ ਹੈ ਨੇ ਨਿਰੰਕਾਰ ਬਣ ਜਾਣਾ।
ਉਹ ਜਿਹੜਾ ਵਿੱਚ ਸਿਮਰਨ ਦੇ ਲੱਗਿਆ ਹੋਇਆ ਉਹੀ ਨਿਰੰਕਾਰਾ। ਹਰ ਸਿਮਰਨ ਵਿੱਚ, ਹਰ ਸਿਮਰਨ ਦੇ ਵਿੱਚ ਸਿਮਰਨ ਕਰਨ ਵਾਲਾ ਹੀ ਨਿਰੰਕਾਰ ਹੈ, ਆਪ ਨਿਰੰਕਾਰ ਹੈ।
ਆਪ ਨਿਰੰਕਾਰ।
ਹੁਣ ਕੀ ਰਹਿ ਗਿਆ ਇੱਥੇ?
ਹਰ ਸਿਮਰਨ ਆਪ ਹੀ ਨਿਰੰਕਾਰ ਆ।
ਸਿਮਰਨ ਲੱਗਿਆ ਆਪ ਨਿਰੰਕਾਰ ਹੀ, ਹੋਰ ਕੌਣ? ਇੱਕ ਹੋ ਕੇ ਲੱਗਿਆ ਹੋਇਆ, ਇਹੀ ਨਿਰੰਕਾਰ ਹੁੰਦਾ। ਨਿਰਾਕਾਰ ਨਿਰੰਕਾਰ ਹੁੰਦਾ, ਨੌ ਹੈ ਨਿਰੰਕਾਰ, ਨਿਰੰਕਾਰਾ ਨੌ।
ਹੂੰ
ਹਰ ਸਿਮਰਨ ਮੈਂ ਆਪ ਨਿਰੰਕਾਰਾ, ਹਰ ਸਿਮਰਨ ਦੇ ਵਿੱਚ ਜਿਹੜਾ ਲੱਗਿਆ ਹੋਇਆ ਇੱਥੇ ਅਖੀਰ ਕਿੱਥੇ ਪਹੁੰਚਦਾ? ਆਪ ਨਿਰੰਕਾਰਾ ਹੋ ਜਾਂਦਾ। ਨਿਰੰਕਾਰਾ ਹੀ ਹੁੰਦਾ ਉਹ ਜਿਹੜਾ ਸਿਮਰਨ ਚ ਲੱਗਿਆ ਹੋਵੇ। ਹਾਂ,
ਕਰੀ ਕਿਰਪਾ ਜਿਸ ਆਪ ਬੁਝਾਇਆ, Nanak ਗੁਰਮੁਖੀ ਹਰ ਸਿਮਰਨ ਤਿਨੀ ਪਾਇਆ।
ਇਹ ਤਾਂ ਕਿਰਪਾ ਕਰ ਲਈ ਜਿਹਨੇ ਇਹ ਭੇਦ ਬੁੱਝ ਲਿਆ।
ਹੂੰ
Khalsa ਮਨ ਮੈਂ ਆਪ ਨਿਰੰਕਾਰਾ ਜਿਹੜੀ ਗੱਲ ਕਹਿ ਇਹ ਕਿਰਪਾ ਬਿਨਾਂ ਨਹੀਂ ਹੁਣ ਸਮਝ ਆਉਣੀ ਬੁੱਝੀ ਹੋਣੀ, ਇਹਦੇ ਵਿਸ਼ਵਾਸ ਨਹੀਂ ਹੋਣਾ ਕਿਸੇ ਤੇ, ਇਹ ਤੇ ਭਰੋਸਾ ਹੋਣਾ ਮੁਸ਼ਕਲ ਹੈ। ਗੱਲ ਸੱਚੀ ਹੈ, ਪਰ ਗੱਲ ਸੱਚੀ ਹੈ, ਇਹ ਗੱਲ ਨਹੀਂ ਮੰਨਣ ਨੂੰ ਤਿਆਰ ਵੀ ਨਿਰੰਕਾਰ ਆਦਮੀ ਹੁੰਦਾ, ਮੈਂ ਵੀ ਹੋ ਸਕਦਾ, ਕਿਉਂਕਿ ਕਦੇ ਸੋਚਿਆ ਹੀ ਨਹੀਂ।
ਹੂੰ
ਇਹ ਤਾਂ ਦੱਸਿਆ ਹੋਇਆ ਹੋਰ ਹੈ, ਸੋਈ ਮੁੜ ਕੇ ਤੂੰ ਪਿਆ ਜਾ ਕੋ ਕਹਤਾ ਹੋਰ, ਗੱਲ ਤਾਂ ਠੀਕ ਹੈ, ਪਰ ਵਿਸ਼ਵਾਸ ਕਰਨਾ ਮੁਸ਼ਕਲ ਹੈ। ਡਰ ਜਿਹਾ ਲੱਗਦਾ ਵਿਸ਼ਵਾਸ ਕਰਨ ਤੇ, ਡਰ ਜਿਹਾ ਭੈ ਜਿਹੀ ਲੱਗਦੀ ਹੈ ਵਿਸ਼ਵਾਸ ਕਰਨ ਤੇ, ਭੈ ਜਿਹਾ ਲੱਗਦਾ, ਭੈ ਲੱਗਦਾ। ਡਰਾਏ ਵੀ ਹੋਏ, ਡਰੇ ਵੀ ਹੋਏ, ਕਿਉਂ ਵੀ ਹੰਕਾਰ ਨਾ ਹੋ ਜਾਵੇ, ਉਹ ਬੜਾ ਡਰ ਹੈ। ਪਰ ਉਹ ਕਹਿੰਦੇ ਭੈ ਕਾਹੂ ਕੋ ਦੇਤ ਨਾ ਭੈ ਮੰਨਤਾ, ਤੇ ਭੈ ਨਹੀਂ ਮੰਨਦਾ ਕੋਈ ਕਿਸੇ ਕਿਸਮ ਦੀ, ਨਾ ਕਿਸੇ ਨੂੰ ਭੈ ਦਿੰਦਾ, ਤੇ ਭੈ ਨਹੀਂ ਮੰਨਦਾ ਉਹ ਨਿਰੰਕਾਰੇ ਹੋਏ, ਹੋਰ ਨਹੀਂ ਕੋਈ। ਕਹੇ ਉੱਥੇ ਵੀ ਗਏ, ਪਤਾ ਨਹੀਂ ਲੱਗਿਆ ਨਾ ਨਾ ਭੈ ਮੰਨਤਾ,
ਹਾਂ ਉੱਥੇ ਜਿਹੜਾ ਪਹਿਲੀ ਪੰਕਤੀ ਹੈ ਸਗਲੇ ਭਉ ਲਿਖਿਆ ਸਿਰਲੇਖ, Nanak ਨਿਰੰਭਉ ਨਿਰੰਕਾਰ ਸੱਚ ਏਕ, ਉੱਥੇ ਵੀ ਨਿਰੰਕਾਰ ਸੱਚ ਏਕ ਆਇਆ ਨਿਰਭਉ ਜਿਹੜਾ, ਪਰ ਸਗਲਿਆਂ ਭਉ ਜਿਹੜਾ ਸਗਲੇ ਹੈ ਵਿੱਚ ਅੱਧਾ ਇੱਕ ਸ਼ਕਤੀ ਅੱਧ ਕ੍ਰੀਏਟ ਹੁੰਦੀ ਹੈ।
ਉੱਥੇ ਸਾਰੀ ਸਾਰੀ ਜਿਹੜੀ ਪੌੜੀ ਹੈ ਉਹਦੇ ਚ ਸਾਰੀ ਰਚਨਾ ਗਣੀ ਹੋਈ ਹੈ।
ਹਾਂਜੀ।
ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ, ਉੱਥੇ ਤਾਂ ਰਚਨਾ ਗਣੀ ਹੋਈ ਹੈ।
ਹੂੰ।
ਉੱਥੇ ਗੁਰਮੁਖ ਕਿੱਥੇ, ਗੁਰਮੁਖ ਆਇਆ ਹੀ ਨਹੀਂ ਉਹਦੇ ਵਿੱਚ, ਉਹਦੇ ਦਾਲ ਹੀ ਦਾਲ ਆਈ ਹੋਈ ਹੈ। ਫਿਰ ਗੌਰ ਨਾਲ ਪੜ੍ਹੀ ਸਾਰਾ
ਸੱਚ ਏਕ ਦਾ ਜਿਹੜਾ ਲਫ਼ਜ਼ ਹੈ ਜਿਹੜਾ ਏਕ ਨਹੀਂ ਉਹ ਭਉ ਹੈ।
ਭੌਜ ਦਾਲ ਦਾ ਭੌਜ। ਨਿਰੰਕਾਰ ਸੱਚ ਏਕ, ਨਿਰੰਕਾਰ ਵੀ ਆ ਗਿਆ।
ਇੱਕ ਨਿਰਭਉ ਨਿਰੰਕਾਰ ਸੱਚੇ।
ਜਿਹੜਾ ਮੈਂ ਇੱਕ ਹੋ ਗਈ ਨਿਰਭਉ, ਹਰ ਇੱਕ ਦਾ ਨਿਰੰਕਾਰ ਹੋਏਗਾ, ਯਾਨੀ ਕਹਿਣ ਦਾ ਭਾਵ ਇਹ ਆਇਆ ਠੀਕ ਹੈ, ਸਾਰੇ ਸਿਮਰਨ ਦੀ ਇੱਕ ਤਾਂ ਹੋਏ ਜਾਣਾ।
ਹਾਂ ਹਾਂ, ਇੱਕ ਤਾਂ ਇੱਕ ਹੋ ਗਿਆ ਤਾਂ ਸਿਮਰਨ ਹੋਣਾ,
ਹਾਂ
ਇੱਕ ਹੋ ਕੇ ਸਿਮਰਨ ਹੋਣਾ। ਨਿਰੰਕਾਰ ਹੋਣ ਦਾ ਜਿਹੜਾ ਭਰਮ ਉਹ ਦੂਰ ਹੋਣਾ,
ਹਾਂ
ਨਿਰੰਕਾਰ ਹੋਣ ਦਾ ਭਰਮ ਦੂਰ ਹੋਣਾ।
ਹਾਂ ਹੂੰ
ਜਿੱਦਣ ਉਹ ਭਰਮ ਦੂਰ ਹੋਣਾ, ਉਦਣ ਜੰਮਣ ਮਰਨ ਦਾ ਭਰਮ ਜਾਣਾ।
ਹੂੰ
Nanak ਨਿਰਭਉ ਨਿਰੰਕਾਰ
ਹੂੰ ਹੂੰ
ਹੋਰ ਕੇਤੇ ਰਾਮ, ਫਿਰ ਉਹ ਕੀ ਹੈ?
ਹਾਂ
ਨਿਰੰਕਾਰ ਨਿਰਭਉ ਹੈ, ਪਰਮੇਸ਼ਰ ਨਹੀਂ ਦਾ ਅਰਥ ਹੈ ਨਿਰੰਕਾਰ ਦਾ।
ਹੂੰ।
ਨਿਰੰਕਾਰ ਆਪੇ ਹੈ ਇੱਕ, ਪਰਮੇਸ਼ਰ ਕਿੱਥੇ?
ਉਹ ਇੱਕ ਨਾਲ ਨਿਰਭਉ ਲੱਗਿਆ, ਇੱਕ ਦਾ ਗੁਣ ਹੈ ਜਿਹੜਾ ਆਏਗਾ, ਇੱਕ ਦਾ ਮੂਲ ਮੰਤਰ ਦਾ ਬੁਲਾਈ ਹੋਣਾ ਹੀ ਹੈ ਸਾਰੇ ਕਿਤੇ,
ਇੱਕ ਨਾਲ ਨਿਰਭਉ ਲੱਗਿਆ, ਉਹ ਵੀ ਮੂਲ ਮੰਤਰ ਇੱਕ ਦਾ ਹੀ ਹੈ।
ਕੋ ਇੱਕ ਦਾ ਗੁਣ ਉਹ।
ਹੋਰ
ਸੱਚ ਏਕ।
ਸੱਚ ਇੱਕ ਇੱਕ ਹੈ, ਇੱਕ ਨਹੀਂ ਹੋਣਾ, ਇੱਕ ਹੋਵੇ ਤਾਂ ਹੁਕਮ ਹੈ। ਕਿਹਨੇ ਜਪਣਾ, ਕਿਹਨੂੰ ਜਪਣਾ, ਕਿਹਨੇ ਮਿਲਣਾ, ਕਿਹਨੂੰ ਮਿਲਣਾ?
ਹੂੰ
ਉਹ ਇਹ ਜਾਂ ਸੁੱਤਾ ਪਿਆ ਸੁਪਨਾ ਦੇਖਦਾ ਕੁਝ ਹੋਰ ਹੈ, ਜਾਂ ਜਾਗਦਾ ਕੁਝ ਹੋਰ ਹੈ। ਸੁੱਤੇ ਜਾਗਦੇ ਦਾ ਹੀ ਫਰਕ ਹੈ।
ਹੂੰ ਹੂੰ
ਹੈ ਜ਼ਰੂਰੀ।
ਸੁੱਤੇ ਪਿਆ ਦੀ ਦੁਨੀਆ ਹੋਰ ਹੈ, ਆਪਣੇ ਆਪ ਨੂੰ ਕੁਝ ਹੋਰ ਸਮਝਦਾ।
ਹੂੰ।
ਜਿਹੜਾ ਅਸਲੀ ਸਰੀਰ ਹੈ ਉਹਦਾ ਉਹਦੇ ਕੋਲ ਹੈ ਹੀ ਨਹੀਂ, ਉਦੋਂ ਨਕਲੀ ਲਈ ਫਿਰਦਾ, ਦੁਨੀਆ ਵੀ ਨਕਲੀ ਹੈ। ਜਾਂ ਜਾਗਦਾ ਫਿਰ ਕੁਝ ਹੋਰ ਹੈ, ਜਾਂ ਜਾਗਦਾ ਉਹ ਜਿਹੜਾ ਹੈ ਉਹ ਨਿਰੰਕਾਰ ਹੈ।
ਸੁਪਨੇ ਪਿਆ ਪਖਾਰੀ ਹੈ।
ਸੁਪਨੇ ਪਿਆ ਭਿਖਾਰੀ, ਉਹ ਭਿਖਾਰੀ ਨਿਰੰਕਾਰੀ ਕਿਵੇਂ ਬਣ ਜਵੇ?
ਉਹ ਅਸਲ ਦਾ ਨਿਰੰਕਾਰ ਪਰਮੇਸ਼ਰ ਦਾ ਸਮੁੱਚਿਆਂ ਦਾ ਹੁਕਮ ਹੈ ਲਾਗੂ ਹੈ, ਉਦੋਂ ਉਹਦੇ ਨਾਲ ਕੰਪੈਰੀਜ਼ਨ ਹੁੰਦਾ ਤਾਂ ਡਰ ਲੱਗਦਾ।
ਹਾਂ,
ਜਿਹੜਾ ਇੱਕ ਹੈ ਅਸਲ ਵਿੱਚ, ਇੱਕ ਥੱਲੇ ਆ ਉਹਨਾਂ ਸਾਰਿਆਂ ਤੋਂ, ਜਿਹੜਾ ਇੱਕ ਹੈ, ਇੱਕ ਹੋ ਗਿਆ, ਇੱਕ ਸੁਪਰੀਮ ਪਾਵਰ ਤਾਂ ਹੈ ਨਹੀਂ।
ਉਹ ਨਹੀਂ, ਪਰਮੇਸ਼ਰ ਵੀ ਇਹੀ ਹੁੰਦਾ ਹੈ, ਪਰਮੇਸ਼ਰ ਵੀ ਇਹੀ ਹੈ।
ਅੱਡ ਹੋ ਕੇ ਕਰਨਾ ਨਹੀਂ ਜਾਂ ਇਕੱਠਾ ਤਾਂ ਯੂਨਿਟੀ ਤੇ
ਕਿਵੇਂ ਹੈਗਾ ਅੱਡ ਹੋ ਕੇ, ਕਿਵੇਂ ਨਹੀਂ ਪੂਰਨ ਪਰਮੇਸ਼ਰ ਲੱਗਿਆ ਨਹੀਂ ਹੋਇਆ।
ਪੂਰਨ ਪਰਮੇਸ਼ਰ ਨਹੀਂ, ਪੂਰਨ ਕਾਹਦੇ ਲੱਗਿਆ ਫਿਰ?
ਹੂੰ
ਉਹਦਾ ਨਾਲ ਪੂਰਨ ਪਰਮੇਸ਼ਰ ਲੱਗਿਆ ਹੋਇਆ, ਪਰਮੇਸ਼ਰ ਵੀ ਇਹੀ ਹੈ।
ਜਦ ਪੂਰਨ ਹੋ ਗਿਆ।
ਬ੍ਰਹਮ ਗਿਆਨੀ ਆਪ ਪਰਮੇਸ਼ਰ।
ਚਾਹੇ ਕਹੋਗੇ ਕਿਆ ਹੈ?
ਮੈਂ ਬ੍ਰਹਮ ਗਿਆਨੀ ਆਪ ਪਰਮੇਸ਼ਰ ਹੈ।
ਹਰ ਪਰਮੇਸ਼ਰ ਹੈ। ਭਗਤ ਬਰਾਬਰ ਹੋਰ ਨਾ ਕੋਈ ਲਿਖਿਆ ਨਹੀਂ ਹੋਇਆ।
ਹੂੰ
ਪਰਮੇਸ਼ਰ ਹੈ ਫਿਰ ਉਹ ਪਰਮੇਸ਼ਵਰ ਨੂੰ ਕਹਿੰਦੇ ਨੇ, ਈਸ਼ਰ ਤਾਂ ਪਹਿਲਾਂ ਹੀ ਹੈ, ਬ੍ਰਹਮ ਨੂੰ ਈਸ਼ਰ ਕਹਿੰਦੇ ਨੇ, ਰਾਵਣ ਨੂੰ
ਉਹ ਜਿਹੜਾ ਆਪਾਂ ਕੰਸੈਪਟ ਦੂਜਾ ਕਹਿੰਦੇ ਸੀਗੇ ਵੀ ਉਹ ਜਿਹੜਾ ਹੈਗਾ ਪਾਰਲੀਮੈਂਟ ਵਾਲਾ, ਜਿਹੜਾ ਉਹ ਮਤਾ ਹੈ, ਜਦ ਨੂੰ ਆਪਾਂ ਸ਼ਬਦ ਕਹਿੰਦੇ ਆ ਜਿਹੜਾ ਹੁਕਮ,
ਉਹ ਪੂਰਨ ਪਰਮੇਸ਼ਰ ਹੈ, ਉਹਦਾ ਨਾਲ ਲੱਗਿਆ ਹੋਇਆ। ਫਿਰ ਉਹੀ ਕਹੀ ਜਾਂਦਾ ਇਹ ਇਕੱਲਾ ਪਰਮੇਸ਼ਰ ਹੈ।
ਇਹ ਇਕੱਲਾ ਪਰਮੇਸ਼ਰ ਹੈ।
ਉਹਨੂੰ ਪਰਮੇਸ਼ਰ ਵੀ ਕਹੇ ਤਾਂ ਜੇ ਹੁਕਮ ਕੱਲੇ ਨੂੰ ਗਿਆ ਤਾਂ ਪੂਰਨ ਪਰਮੇਸ਼ਰ ਦਾ ਸਾਰਿਆਂ ਦਾ ਜਿਹੜਾ ਇੱਕ ਹੈ ਉਹਦਾ ਨਾਲ ਪੂਰਨ ਪਰਮੇਸ਼ਰ ਵੀ ਹੈ। ਯਾਨੀ ਫੇਰ ਵੀ ਉਹ ਤਾਂ ਗੁੰਜਾਇਸ਼ ਰੱਖੀ ਹੈ। ਜਾਂ ਉਗਿਆ ਹੋਇਆ ਨੂੰ ਫਿਰ ਕੀ ਕਹੀਏ?
ਹੂੰ
ਤੇ ਕੋਗੇ ਉੱਗੇ ਨੂੰ ਕਿਵੇਂ ਕੀ ਕਹੀਏ?
ਉਹ ਸਰਬ ਰੂਪੀ ਤੇ ਬਣਾਉਂਦੇ ਆ।
ਫਿਰ ਇਹ ਇਹ ਵੀ ਤਾਂ ਉਹੀ ਹੈ।
ਪਰਮੇਸ਼ਰ ਦਾ ਬ੍ਰਹਮ ਗਿਆਨੀ ਆਪ।
ਫਿਰ
ਹਾਂ, ਉੱਥੇ ਵੀ ਕਹਿੰਦਾ ਬ੍ਰਹਮ ਗਿਆਨੀ ਆਪ ਪਰਮੇਸ਼ਰ, ਅੱਗੇ ਜਾ ਕੇ ਫੇਰ
ਫੇਰ ਫਿਰ ਕਿਹਾ ਨਹੀਂ ਆਇਆ
ਗੋਲਡੀ ਦਾ ਬਾਅਦ ਲੰਬੇ ਆ।
ਅਸਲ ਦੇ ਆਪ ਦੇ ਪੱਪੇ ਨੂੰ ਸਿਹਾਰੀ ਲੱਗੀ ਹੈ, ਆਪ ਹੀ ਉਹਦੇ ਅਰਥ ਬਣਦੇ ਨੇ।
ਵੀ
ਬ੍ਰਹਮ ਗਿਆਨੀ ਅਰੇ ਆੜੇ ਨੂੰ ਕਰਨਾ ਪੱਪੇ ਨੂੰ ਸਿਹਾਰੀ, ਆਪ ਹੀ।
ਬ੍ਰਹਮ ਗਿਆਨੀ ਜਿਹੜਾ ਆਪ ਹੀ ਪਰਮੇਸ਼ਰ ਹੈ ਉਹ,
ਹੂੰ
ਫਿਰ ਉਹ ਵੀ ਇਹੀ ਹੈ। ਉਹ ਤਾਂ ਪੂਰਨ ਪਰਮੇਸ਼ਰ ਕਹਾਂ ਲੱਗਿਆ ਹੋਇਆ?
ਹੂੰ ਹੂੰ
ਪੂਰਨ ਪਰਮੇਸ਼ਰ ਨਾਲ ਤਾਂ ਪਰਮੇਸ਼ਰ ਫਿਰ ਵੀ ਘੱਟੇ ਹੋਇਆ।
ਹੂੰ
ਪਾਰ ਬ੍ਰਹਮ ਪੂਰਨ ਪਰਮੇਸ਼ਰ ਆਇਆ ਨਹੀਂ ਹੋਇਆ। ਪਾਰ ਬ੍ਰਹਮ ਨੂੰ ਵੀ ਪੂਰਨ ਆਇਆ ਹੋਇਆ। ਗੁਰਜੀਤ ਵੀ ਪਰਸੋਂ ਨਹੀਂ ਕਰਦਾ ਸੀ।
Nanak ਗੁਰ ਮਿਲਿਆ ਸੋਈ ਜੀਉ।
ਹਾਂ, ਗੁਰ ਤਾਂ ਫਿਰ ਉਹੀ ਹੈ, ਇਹਦਾ ਗੁਰ ਉਹੀ ਹੈ, ਇਹ ਤੋਂ ਕਹਾਂ ਤਾਂ ਉਹੀ ਹੈ। ਉਹ ਬਣਾਉਂਦਾ ਤਾਂ ਬੋਲਦਾ ਹੈ,
ਹੂੰ ਹੂੰ
ਇਹਨੂੰ ਉਹ ਤੋਂ ਮਿਲਦਾ ਗਿਆਨ।
ਹੂੰ
ਉਹ ਬਣਾਉਂਦਾ ਬੋਲਦਾ ਹੈ। ਗੁਰ ਮਿਲਿਆ ਸੋਈ ਜੀ, ਉਹ ਫਿਰ ਕਹੂਗਾ। ਹਾਂਜੀ, ਗਿਆਨ ਹੈ ਗੁਰ, ਗਿਆਨ ਨੂੰ ਵੀ ਕਹਿੰਦੇ ਨੇ, ਗਿਆਨ ਨੂੰ ਵੀ ਗੁਰੂ ਕਿਹਾ ਹੋਇਆ ਨਾ।
ਕਰੀ ਕਿਰ
ਹੂੰ
ਹਾਂ,
ਕਰੀ ਕਿਰਪਾ ਜਿਸ ਆਪ ਬੁਝਾਇਆ, Nanak ਗੁਰਮੁਖੇ ਹਮ।
ਜਦੋਂ ਉੱਥੇ ਆ ਗਿਆ ਸੋਈ ਮੁੜ ਕੇ ਤੂੰ ਪਿਆ ਜਾ ਕੋ ਕਹਤਾ, ਔਰ ਫਿਰ ਇੱਥੇ ਜਾ ਕੇ ਕਿਵੇਂ ਤੁਸੀਂ ਬਚੋਗੇ?
ਹੂੰ
ਕੀ ਤੂੰ ਕੀ ਪਿਆ? ਜੋ ਸੁਪਰੀਮ ਪਾਵਰ ਕਹਿੰਦਾ ਸੀ ਕੋਈ, ਤੂੰ ਮੰਨਦਾ ਸੀ, ਉਹੀ ਤੂੰ ਹੈ।
ਹੂੰ
ਉਸ ਪਾਵਰ ਦਾ ਹਿੱਸਾ ਤੂੰ, ਜਿਵੇਂ ਫੌਜ ਦਾ
ਹਾਂ ਆ ਆ ਆ ਨਾ ਜਿਹੜਾ ਸਭ ਪਾਵਰ ਦਾ ਹਿੱਸਾ ਹੈ। ਤੇ ਹੂੰ ਹੂੰ
ਹਿੱਸਾ ਹੀ ਹੈ। ਉੱਥੇ ਕਿਹੜਾ ਫਰਕ ਹੈ?
ਨਾ ਫਰਕ ਤਾਂ ਹੈ ਦੋਏ।
ਤੇ
ਹੂੰ
ਏਕ ਹੈ, ਅਨੇਕ ਹੈ, ਫਿਰ ਏਕ ਹੈ।
ਅਨੇਕ ਹੈ ਫਿਰ ਇੱਕ ਹੈ।
ਏਕ ਹੈ, ਅਨੇਕ ਹੈ, ਫਿਰ ਏਕ ਹੈ।
ਉੱਥੇ ਉੱਥੇ ਮਤਲਬ ਹੈ ਨਹੀਂ ਨਾ ਕੋਈ ਮੁੜ ਕੇ ਤੂੰ ਪਿਆ ਜਿਹੜਾ ਲਫ਼ਜ਼ ਹੈ, ਇਹ ਨਹੀਂ ਤੁਸੀਂ ਕਿਤੇ ਵੀ ਸੈੱਟ ਕਰ ਸਕਦੇ ਹੋਰ।
ਹੂੰ
ਹਾਂ, ਬਹੁਤ ਥੋੜਾ ਜਿਹਾ ਖਤਰਨਾਕ ਗੱਲਾਂ ਕਹਿ ਕੇ ਕਬੀਰ ਨੇ। ਕਬੀਰ ਦੀ ਉਹ ਛੋਟੀ ਹੈ ਬਾਣੀ, ਕਬੀਰ ਦੀ ਬਾਣੀ ਨੂੰ ਸਮਝਣਾ ਜਿਹੜਾ ਹੈਗਾ ਉਹਦੀ ਵਿਆਖਿਆ ਹੋ ਰਹੀ ਹੈ ਗਾਹਾਂ ਕਬੀਰ ਦੀ ਬਾਣੀ ਦੀ।
ਹੂੰ
ਉਹਨੇ ਛੋਟੀ ਗੱਲ ਕਹਿ ਕੇ ਗੁਰੂ Nanak ਦਾ ਬਹੁਤ ਜ਼ਿਆਦਾ ਵਿਸਤਾਰ ਕਰਕੇ ਸਮਝਾਈ ਹੈ ਉਹੀ ਗੱਲ। ਹੁਣ ਉੱਥੋਂ ਜਿਹੜੇ ਨਹੀਂ ਸਮਝ ਸਕਦੇ ਨਾਲ ਲੈ ਕੇ ਹੁਣ ਇੱਥੇ ਸੁਖਮਨੀ ਸਾਹਿਬ ਦੇ ਸਾਨੂੰ ਸੌਖਾ,
ਨਹੀਂ, ਜਦੋਂ ਆਪਾਂ ਗੱਲਾਂ ਦੂਜਾ ਕਰ ਰਹੇ ਨਾ ਵੀ ਵੀ Nanak ਉੱਥੇ ਵੀ ਦਾਸ ਹੈ, ਤੇ ਸਵਾਲ ਹੈ ਕਿਹਦਾ ਦਾਸ ਹੈ? ਯਾਨੀ ਕਿ ਉੱਥੇ ਕੋਈ ਹਾਂ, ਉਹ ਕਹਿੰਦਾ ਸ਼ਬਦ ਸੁਪਰੀਮ ਉਹ।
ਉੱਥੇ ਸ਼ਬਦ ਦਾ ਹੁਕਮ ਅੰਦਰ ਸਭ ਕੋ, ਹੁਕਮ ਅੰਦਰ ਸਭ ਕੋ ਹੈ। ਲੈ ਉਹ ਤਾਂ ਸਾਰੇ ਦਾਸ ਨੇ ਉੱਥੇ ਤਾਂ, ਕੱਲਾ ਹੀ ਨਹੀਂ ਦਾਸ Nanak, ਸਾਰੀ ਦੁਨੀਆ ਦਾਸ ਹੈ, ਸਾਰੇ ਦਾਸ ਨੇ।
ਹਾਂ, ਹੁਕਮ ਦੇ ਸਾਰੇ ਦਾਸ ਨੇ ਸਾਰੇ। ਹੂੰ
ਹੁਕਮ ਸੱਤ ਹੈ ਉੱਥੇ, ਹੁਕਮ ਸੱਤ, ਹੁਕਮ ਹੀ ਸੱਤ ਹੈ ਫਿਰ
ਉਹ ਇੱਕ ਦਾ ਨਹੀਂ, ਉਹ ਸਾਰਿਆਂ ਦਾ ਹੀ ਹੈ।
ਸਾਰਿਆਂ ਵਾਸਤੇ ਹੀ ਸੱਤ ਹੈ, ਸਾਰਿਆਂ ਦਾ ਹੀ ਹੈ।
ਹੂੰ
ਉਹਦੇ ਕਿਸੇ ਨੂੰ ਇਤਰਾਜ਼ ਨਹੀਂ,
ਹੂੰ
ਕਿਸੇ ਨੂੰ ਉਹਦੇ ਤੇ ਇਹ ਨਹੀਂ ਹੈ ਵੀ ਮੇਰਾ ਨਹੀਂ ਇਹਦੇ ਵਿੱਚ ਕੋਈ ਹਿੱਸਾ ਜਾਂ ਮੇਰੀ ਨਹੀਂ ਬਣੀ ਆ, ਉਹ ਇਹੋ ਜਿਹਾ ਕੁਝ ਨਹੀਂ।
ਸਾਰਾ ਕੀਤਾ।
ਸਾਰਿਆਂ ਦੀ ਇੱਛਾ ਹੀ ਉਹ ਹੈ, ਕਿਉਂਕਿ ਪਰਪਕਾਰੀ ਹੈ ਜਨ, ਪਰਪਕਾਰ ਦੀ ਇੱਛਾ ਹੈ ਉਹ।
ਹੂੰ
ਖੁਦਗਰਜੀ ਤਾਂ ਹੈ ਹੀ ਨਹੀਂ, ਸਲਪੀ ਤਾਂ ਹੈ ਹੀ ਨਹੀਂ ਉੱਥੇ। ਸਰਬ ਕੀ ਚਿੰਤਾ ਜਿਸ ਮਨ ਮਾਹੇ,
ਹੂੰ
ਕੱਲ ਤਾਂ ਚਿੰਤਾ ਦੋਇਆਂ ਦੀ ਹੈ, ਆਪਣੀ ਤਾਂ ਹੈ ਨਹੀਂ ਕੋਈ। ਉਹ ਜਿਹੜੇ ਜਾਗ ਨਹੀਂ ਜਾਗੇ ਉਹਨਾਂ ਦੀ ਉਹ ਚਿੰਤਾ, ਉਹਨਾਂ ਦੀ ਆਪਣੀ ਕਾਹਦੀ ਚਿੰਤਾ, ਆਪਣੀ ਤਾਂ ਉਹਨਾਂ ਨੇ ਮਕਾਈ ਹੋਈ ਸੀ।
ਹੂੰ
ਉਹਦਾ ਦੂਈ ਪੰਡ ਚੱਕੀ ਹੈ ਹੁਣ ਸਿਮਰਨ ਤੇ ਬਾਅਦ ਦੂਈ ਪੰਡ ਚੱਕੀ ਹੈ। ਸੰਤੋਖ ਤੇ ਆ ਕੇ ਮੈਂ ਆਪਣੀ ਪਈ ਉਹ ਪੰਡ ਆਪਣੀ ਗਠੜੀ ਬੰਨ ਲਈ ਸੀ। ਆਪਣੀ ਤਾਂ ਪਹਿਲਾਂ ਗਠੜੀ ਬੰਨੀ ਹੈ ਸੰਤੋਖ ਚ ਕਿ ਆਪਾਂ ਦੁਨੀਆ ਦੇ ਨਿਆਰੇ ਠੀਕ। ਉਹ ਫੇਰ ਗਠੜੀ ਖੋਲਣੀ ਪਈ ਉਹ ਵੀ ਨਾਲ ਦਿਆਂ ਨੂੰ ਵੀ ਕੱਢੀ ਇਹ ਚ ਵੀ ਰੱਸਾ ਰੁੱਸਾ ਕੋਈ ਸਮਾਨ ਕੱਢ ਕੇ ਵਿੱਚੋਂ ਜੇ ਇਹਨਾਂ ਦੀ ਮਦਦ ਕਰੀਏ ਨਾਲ ਦਿਆਂ ਦੀ। ਉਹ ਫਿਰ ਉੱਥੋਂ ਪਰਉਪਕਾਰੀ ਹੈ। ਜਦ ਪਰਉਪਕਾਰੀ ਆਏ, ਜਿਹੜੇ ਬੋਲਦੇ ਨੇ ਜਿਨ੍ਹਾਂ ਦਾ ਹੁਕਮ ਹੈ ਉਹ ਪਰਉਪਕਾਰੀ ਨੇ।
ਜਿਹੜੇ ਚੁੱਪ ਨੇ
ਹੂੰ
ਉਹ ਉਹਨਾਂ ਦੇ ਅੰਦਰ ਇੱਛਾ ਤਾਂ ਹੈ, ਖੁਸ਼ ਨੇ ਜੋ ਹੋ ਰਿਹਾ ਉਹ ਤੇ ਵੀ,
ਹੂੰ ਹੂੰ
ਪਰ ਆਪ ਜ਼ਿੰਮੇਵਾਰੀ ਨਹੀਂ ਲੈਣੀ ਚਾਹੁੰਦੇ ਕੁਝ।
ਕਿੰਨੀ ਸੰਭਾਲ ਦੇਣ ਹੋਰ ਨਾ
ਹੂੰ
ਚਿੰਤਾ ਚਿੰਤਾ ਤੋਂ ਡਰੇ ਹੋਏ ਨੇ। ਪਹਿਲਾਂ ਇੱਥੇ ਚਿੰਤਾ ਜਿਹੜੀ ਹੈ ਨਾ, ਤੂੰ ਖਹਿੜਾ ਛਡਾਇਆ, ਪਹਿਲਾਂ ਸੰਸਾਰੀ ਚਿੰਤਾ ਤੋਂ ਮਹਾ ਖੜੀ ਛਡਾਇਆ ਨਾ, ਨਵੀਂ ਚਿੰਤਾ ਨਹੀਂ ਸੇੜਨੀ ਚਾਹੁੰਦੇ, ਉੱਥੇ ਕੋਈ ਸੌਣਾ ਵੀ ਨਹੀਂ ਮਿਲਦਾ।
ਉਹਦੇ ਚਿਤਨਾ ਪਿਓ ਹਮਰੋ ਆਮਣ ਦੇ ਜਾਂ ਚਿਤਨਾ ਪਿਓ ਹਮਰੋ ਆਮਣ ਦੇ।
ਹਾਂ, ਹੁਣ ਆਪਣੇ ਆਨੰਦ ਕਰਦੇ ਨੇ, ਫਿਰ ਉਹ ਜਿਹੜਾ ਆਨੰਦ ਆ ਉਹ ਵਿਗੜ ਜਾਣਾ ਉਹਨਾਂ ਦਾ,
ਆ ਗਿਆ
ਹਾਂ
ਉਹਦਾ ਆਨੰਦ ਆ ਉਹ ਵਿਗੜ ਜਾਣਾ। ਕਿਉਂ ਸੰਤਨ ਦੁੱਖ ਪਾਏ ਤੇ ਹਾਂ
ਦੁਖੀ।
ਦੁੱਖ ਪਾਏ ਸਾਧਨ ਕਰੀ
ਉੱਥੇ ਇਹੋ ਜਿਹਾ ਫਿਰ ਕੁਝ ਹੋ ਜਾਂਦਾ।
ਬੜਾ ਬਿਆਨ।
ਹਾਂ ਹਾਂਜੀ,
ਹਰ ਸਿਮਰਨ ਕੀਓ ਸਗਲ ਆਕਾਰਾ।
ਦੇਖੋ ਜਿਹਦੇ ਮਨ 'ਚ ਕੋਈ ਇੱਛਾ ਹੈ ਥੋੜ੍ਹੀ ਜਿਹੀ ਤਾਂ ਉਹ ਬੇਰਾਮੀ ਤਾਂ ਉਹਨੂੰ ਹੁੰਦੀ ਹੋਈ ਹੈ। ਹਾਂਜੀ
ਹੋ ਗਈ
ਬਸ ਇੱਕ ਪੰਕਤੀ ਰਹਿ ਗਈ।
ਹਾਂ,
ਹਰ ਸਿਮਰਨ ਹਰ ਸਿਮਰਨ ਕੀਓ ਸਗਲ ਆਕਾਰਾ, ਹਰ ਸਿਮਰਨ ਮੈਂ ਆਪ ਨਿਰੰਕਾਰਾ। ਕਰੀ ਕਿਰਪਾ ਜਿਸ ਆਪ ਬੁਝਾਇਆ, Nanak ਗੁਰਮੁਖੀ ਹਰ ਸਿਮਰਨ ਤਿਨੀ ਪਾਇਆ।
ਬਸ ਆ ਗੱਲ। ਹੁਣ ਜੇ ਉੱਪਰਲੀ ਸਾਰੀ ਗੱਲ ਬੁੱਝਣ ਵਾਲੀ ਹੈ, ਸਮਝਣ ਵਾਲੀ ਹੈ ਨਹੀਂ, ਸਾਰੀ ਉਹ ਬੁਝਾਰਤ ਹੈ, ਸਮਝਿਆ ਨੀ?
ਵੀ ਆਇਆ।
ਕਰੀ ਕਿਰਪਾ ਜੀ ਤੇ ਕਿਰਪਾ ਹੋ ਗਈ, ਜਿਹਨੇ ਆਪਣਾ ਆਪਾ ਜਿਹਨੇ ਬੁੱਝ ਲਿਆ, ਆਪ ਬੁਝਾਇਆ, ਆਪਣਾ ਆਪਾ ਹੀ ਬੁੱਝਿਆ ਵੀ ਨਿਰੰਕਾਰ ਮੈਂ ਹਾਂ ਤੂੰ ਹੀ ਹੈ।
ਜਿਸ ਆਪ Nanak ਗੁਰਮੁਖੀ ਸਿਮਰਨ, Nanak ਗੁਰਮੁਖੀ ਹਰ ਸਿਮਰਨ ਤਿਨੀ ਪਾਇਆ, ਤਿਨੀ ਪਾਇਆ,
ਬਸ ਉਹਨਾਂ ਨੇ ਹਰ ਸਿਮਰਨ ਦੇ ਵਿੱਚੋਂ ਪ੍ਰਾਪਤੀ ਕਰ ਲਈ।
ਤਿਨੀ ਪਾਇਆ।
ਹਰ ਸਿਮਰਨ ਚੋਂ ਪ੍ਰਾਪਤੀ ਇਹੀ ਹੈ, ਸੋਈ ਮੁੜ ਕੇ ਤੂੰ ਪਿਆ ਜਾ ਕੋ ਕਹਤਾ ਹੋਇਆ।
ਆਪ ਬੁਝਾ ਲਿਆ, ਬੁਝ ਲਿਆ।
ਉਹ ਪੰਕਤੀ ਵਿੱਚ ਪੂਰੀ ਕੰਪਲੀਟ ਹੈ, ਭਾਵੇਂ ਦੋ ਹੀ ਪੰਕਤੀਆਂ, ਉਹ ਪੰਕਤੀਆਂ ਇੱਧਰ ਉੱਧਰ ਜਾਣ ਤੋਂ ਮਜਬੂਰ ਮਜਬੂਰੀ ਕਹੇ ਇੱਥੇ ਹੀ ਦੇਖ।
ਹਾਂ, ਉਹ Kabir ਨੇ ਬੰਨ ਕੇ ਖੜਾ ਕਰਤਾ ਦੋਵੇਂ ਪਾਸੇ ਨਟ ਬੋਲਟ ਕੱਸ ਕੇ ਵੀ ਇੱਧਰ ਨੂੰ ਇੱਧਰ ਹਿੱਲ ਕੇ ਖੜਾ।
ਕਿਹਾ ਨਾ ਵਜੇ ਉੱਥੇ ਵੀ ਸੱਤ ਸੀ ਆਤਮ ਰਾਮ ਲਿਓ ਪ੍ਰਵਾਨ ਕਹੀ ਪੰਕਤੀ ਉੱਥੇ ਵੀ।
ਹਾਂ, ਆਤਮ ਰਾਮ ਲਿਓ ਪਰਮਾਨ, ਤੂੰ ਹੀ ਰਾਮ, ਭੱਜ ਕਿੱਧਰ ਭੱਜਦਾ?
ਹੂੰ।